ਇਸ ਸਮੇਂ ਮਹਿਕਪ੍ਰੀਤ ਨਾਲ ਜੁੜਿਆ ਮਾਮਲਾ ਸੋਸ਼ਲ ਮੀਡੀਆ ਉੱਤੇ ਸਭ ਤੋਂ ਵੱਧ ਚਰਚਾ ਦਾ ਕੇਂਦਰ ਬਣ ਚੁੱਕਾ ਹੈ। ਦਰਸ਼ਕ ਉਸ ਦੇ ਹੱਕ ਵਿੱਚ ਲਗਾਤਾਰ ਤਿੱਖੀਆਂ ਪ੍ਰਤੀਕਿਰਿਆਵਾਂ ਦੇ ਰਹੇ ਹਨ, ਜਦਕਿ ਉਸ ਦਾ ਪਤੀ ਰਵੀ, Punjabi Vlogger ਮਨਿੰਦਰ ਮਾਂਗਟ ਅਤੇ ਉਸ ਦਾ ਪੂਰਾ ਪਰਿਵਾਰ ਲੋਕਾਂ ਦੇ ਗੁੱਸੇ ਦਾ ਨਿਸ਼ਾਨਾ ਬਣ ਰਹੇ ਹਨ। ਤੁਸੀਂ ਵੀਡੀਓ ਹੇਠਾਂ ਆ ਰਹੇ ਕਮੈਂਟਾਂ ਵਿੱਚ ਇਹ ਸਭ ਕੁਝ ਆਸਾਨੀ ਨਾਲ ਦੇਖ ਸਕਦੇ ਹੋ। ਮਾਮਲਾ ਗੰਭੀਰ ਤਦ ਹੋਇਆ ਜਦ ਮਹਿਕ ਕੈਨੇਡਾ ਵਿੱਚ ਡਿਪਰੈਸ਼ਨ ਦੀ ਚਪੇਟ ਵਿੱਚ ਆ ਗਈ। ਉਸ ਵੇਲੇ ਉਸ ਦੇ ਸਹੁਰੇ ਪਰਿਵਾਰ ਨੇ ਉਸ ਦਾ ਸਾਥ ਦੇਣ ਦੀ ਥਾਂ ਉਸ ਨੂੰ ਇਲਾਜ ਲਈ ਇਕੱਲਾ ਹੀ ਭਾਰਤ ਭੇਜ ਦਿੱਤਾ। ਆਪਣੇ ਜੀਵਨ ਸਾਥੀ ਦੀ ਹਿੰਮਤ ਨਾ ਮਿਲਣ ਕਾਰਨ ਮਹਿਕ ਹੋਰ ਵੀ ਕਮਜ਼ੋਰ ਹੋ ਗਈ। ਕਈ ਲੋਕਾਂ ਦਾ ਮੰਨਣਾ ਹੈ ਕਿ ਇਹ ਸਾਰੀ ਤਕਲੀਫ ਦੇ ਪਿੱਛੇ Punjabi Vlogger ਦੀ ਪਤਨੀ ਸ਼ਰਨ ਦਾ ਵੀ ਹੱਥ ਹੈ। ਲੋਕਾਂ ਨੂੰ ਕਾਫੀ ਸਮੇਂ ਤੋਂ ਇਹ ਇੰਤਜ਼ਾਰ ਸੀ ਕਿ ਅਸਲ ਹਕੀਕਤ ਸਾਹਮਣੇ ਕਦੋਂ ਆਵੇਗੀ। ਹੁਣ ਇੱਕ ਨਵੀਂ ਗੱਲ ਬਾਹਰ ਨਿਕਲ ਕੇ ਆਈ ਹੈ। ਇੱਕ ਵੀਡੀਓ ਹੇਠਾਂ ਇੱਕ ਕੁੜੀ ਨੇ ਕਮੈਂਟ ਕੀਤਾ, ਜਿਸ ਨੇ ਆਪਣੇ ਆਪ ਨੂੰ Punjabi Vlogger ਦੀ ਰਿਸ਼ਤੇਦਾਰਨੀ ਦੱਸਿਆ। ਉਸ ਦਾ ਕਹਿਣਾ ਸੀ ਕਿ ਸ਼ਰਨ ਬਹੁਤ ਹੀ ਸਿਆਣੀ ਅਤੇ ਚੰਗੇ ਸੁਭਾਅ ਵਾਲੀ ਕੁੜੀ ਹੈ, ਜਿਸ ਨੇ ਹਮੇਸ਼ਾ ਧੀਰਜ ਨਾਲ ਹਾਲਾਤਾਂ ਦਾ ਸਾਹਮਣਾ ਕੀਤਾ। ਉਸ ਕੁੜੀ ਨੇ ਕਿਹਾ ਕਿ ਹੁਣ ਉਹ ਸੱਚ ਦਬਾ ਕੇ ਨਹੀਂ ਰੱਖ ਸਕਦੀ। ਉਸ ਦੇ ਅਨੁਸਾਰ ਮਹਿਕ ਅਤੇ ਉਸ ਦੀ ਸੱਸ ਨੇ ਆਪਸੀ ਰੰਜਿਸ਼ ਵਿੱਚ ਸ਼ਰਨ ਬਾਰੇ ਕਈ ਗਲਤ ਗੱਲਾਂ ਕੀਤੀਆਂ। ਹੁਣ ਦੋਵੇਂ ਹੀ ਸ਼ਰਨ ਤੋਂ ਮਾਫੀ ਮੰਗ ਰਹੀਆਂ ਹਨ। ਉਸੇ ਰਿਸ਼ਤੇਦਾਰ ਕੁੜੀ ਨੇ ਦੱਸਿਆ ਕਿ ਸਾਰੇ ਪਰਿਵਾਰ ਨੂੰ ਸ਼ਰਨ ਦੇ ਸੁਭਾਅ ਬਾਰੇ ਪੂਰੀ ਜਾਣਕਾਰੀ ਹੈ। ਉਹ ਇਹ ਵੀ ਕਹਿੰਦੀ ਹੈ ਕਿ ਜਦ ਮਹਿਕ ਇੰਡੀਆ ਵਿੱਚ ਆਪਣੀ ਸੱਸ ਕੋਲ ਰਹਿੰਦੀ ਸੀ, ਉਹ ਦੋਵੇਂ ਇਕੱਠਿਆਂ ਬੈਠ ਕੇ ਸ਼ਰਨ ਦੇ ਬਾਰੇ ਗਲਤ ਚਰਚਾਵਾਂ, ਗਲਤ ਗੱਲਾਂ ਕਰਦੀਆਂ ਸਨ, ਪਰ ਜਦੋਂ ਉਹਨਾਂ ਵਿਚਾਲੇ ਝਗੜਾ ਹੋਇਆ ਤਾਂ ਦੋਵਾਂ ਨੇ ਇੱਕ ਦੂਜੇ ਦੀਆਂ ਕਈਆਂ ਗੱਲਾਂ ਸ਼ਰਨ ਦੇ ਕੰਨਾਂ ਤੱਕ ਪਹੁੰਚਾ ਦਿੱਤੀਆਂ। ਇਸ ਸਭ ਕਾਰਨ ਮਹਿਕ ਅੱਜ ਇਕੱਲੀ ਰਹਿ ਗਈ ਅਤੇ ਉਸ ਦੀ ਹਾਲਤ ਹੋਰ ਵੀ ਵਿਗੜ ਗਈ। ਸਾਡੀ ਰਾਏ ਤਾਂ ਇਹੀ ਹੈ ਕਿ ਜਦ ਤੱਕ ਪਰਿਵਾਰ ਵਿੱਚੋਂ ਕੋਈ ਖੁਦ ਆ ਕੇ ਸੱਚਾਈ ਨਹੀਂ ਦੱਸਦਾ, ਕਿਸੇ ਵੀ ਦਾਅਵੇ ਤੇ ਪੂਰਾ ਭਰੋਸਾ ਨਹੀਂ ਕੀਤਾ ਜਾ ਸਕਦਾ। ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਮਹਿਕ ਦੀ ਰਿਸ਼ਤੇਦਾਰਨੀ ਦਾ ਇਹ ਖੁਲਾਸਾ ਸੱਚ ਹੈ ਜਾਂ ਸਿਰਫ ਇੱਕ ਕਹਾਣੀ? ਆਪਣੀ ਸੋਚ ਜ਼ਰੂਰ ਕਮੈਂਟਾਂ ਦੇ ਵਿੱਚ ਸਾਨੂੰ ਦੱਸਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।